ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੇ ਪਿੰਡ ਪਹੁੰਚੇ ਹੈਗੇ, ਬਾਈ ਕੋਲੇ ਨਾ ਤਿੰਨ ਮੱਝਾਂ ਸੂਈਆਂ ਸਵਾਈਆਂ ਤੇ ਇੱਕ ਅਫਸਰ ਝੋਟੀ ਵਿਕਾਊ ਹੈਗੀ, ਤੇ ਕਰਾਉਣੇ ਆਪਾਂ ਬਾਈ ਨਾਲ ਗੱਲਬਾਤ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤੁਸੀਂ ਆਪਦਾ ਨਾਮ ਦੱਸੋ, ਤੁਹਾਡਾ ਨਾਮ ਕੀ ਆ?
ਗੁਰਲਾਲ ਸਿੰਘ ਵੀਰੇ।
ਗੁਰਲਾਲ ਸਿੰਘ ਲਾਲੀ, ਹਨਾ ਬਾਈ?
ਹਾਂ ਲਾਲੀ।
ਤੇ ਲਾਲੀ ਬਾਈ ਮੈਨੂੰ ਐਂ ਦੱਸ ਵੀ ਤੇਰਾ ਪਿੰਡ ਕਿਹੜਾ ਆ ਜਾਂਦਾ?
ਮੱਲਣ ਪਿੰਡ ਆ ਵੀਰੇ, ਜੈਤੋ ਤੋਂ ਮੁਕਤਸਰ ਰੋਡ ਤੇ।
ਠੀਕ ਹੈ।
ਹਾਂ।
ਤੇ ਲਾਲੀ ਬਾਈ ਇੱਕ ਨਾ ਚੱਲਦੀ ਵੀਡੀਓ ਦੇ ਵਿੱਚ ਆਪਣਾ ਨੰਬਰ ਬੋਲ ਦੇ।
ਅਠਾਨਵੇਂ ਸੱਤ ਇਕਾਹਠ ਅਠਾਈ ਸੱਤ ਸੌ।
ਅਠਾਈ ਸੱਤ ਸੌ।
ਹਾਂ।
ਠੀਕ ਹੈ। ਤੇ ਬਾਈ ਜਿਹੜੇ ਆਪਣੇ ਕੋਲ ਅੱਜ ਪਸ਼ੂ ਵਿਕਾਊ ਆ ਹਨਾ, ਇੱਕ ਤਾਂ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਆ ਜਿਹੜੇ ਆਪਾਂ ਵੀਡੀਓ ਦੇ ਵਿੱਚ ਕਰਨੇ ਹੈਗੇ, ਹਨਾ।
ਠੀਕ ਆ ਬਾਈ।
ਤੇ ਆਜੋ ਵੀ ਦੋਸਤੋ, ਜਿਹੜੇ ਬਾਈ ਕੋਲੇ ਪਸ਼ੂ ਹੈਗੇ ਨਾਗਾ ਵਿਕਾਊ ਆ, ਉਹ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਤੇ ਡਿਟੇਲ ਆ ਜਿਹੜੀ ਕਨਫਰਮ ਕਰਾਉਣੇ ਆ।
ਹਾਂ ਹਾਂ
ਹਾਂ ਬਾਈ ਲਾਲੀ, ਜਿਵੇਂ ਆਹ ਮੱਝ ਜਿਹੜੀ ਸਕਰੀਨ ਤੇ ਦਿਸੀ ਜਾਂਦੀ ਹੈ ਹਨਾ ਝੋਟੀ, ਤੇ ਇਹਦਾ ਮੈਨੂੰ ਐਂ ਦੱਸ ਵੀ ਡਿਟੇਲ ਦੱਸ, ਇਹਦੀ ਕੀ ਡਿਟੇਲ ਹੈਗੀ?
ਹਾਂ ਬਾਈ। ਹਾਂ ਬਾਈ। ਇਹ ਵੀਰੇ ਦੂਜਾ ਸੂਆ ਰਮਨ ਝੋਟੀ ਆ, ਤੇ ਕੱਦ ਕਾਠ ਦਿਸੀ ਜਾਂਦਾ ਵੀ ਮੇਰੀ ਸਾਢੇ ਛੇ ਫੁੱਟ ਤੋਂ ਜ਼ਿਆਦਾ ਹਾਈਟ ਆ।
ਠੀਕ ਹੈ। ਠੀਕ ਹੈ।
ਤੇ ਹਾਂ ਕੱਦ ਕਾਠ।
ਨਹੀਂ ਕੱਦ ਕਾਠ ਬਹੁਤ ਚੰਗਾ ਝੋਟੀ ਦਾ, ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਹੈ।
ਹਾਂ।
ਤੇ ਬਾਈ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੇ ਉਹਨੂੰ ਹਫਤਾ ਹੋ ਗਿਆ ਬਾਈ।
ਹਫਤਾ ਦਸ ਦਿਨ ਹੋ ਗਏ।
ਹਾਂ ਹਫਤਾ ਦਸ ਦਿਨ ਹੋ।
ਤੇ ਕਿੰਨਾ ਦੁੱਧ ਤਿਆਰ ਆ ਬਾਈ?
ਦੁੱਧ ਦਸ ਕਿਲੋ ਤਿਆਰ ਆ ਬਾਈ।
ਦਸ ਕਿਲੋ।
ਹਾਂ ਦੁੱਧ ਤਾਂ ਵੀਰੇ ਪੰਦਰਾਂ ਕਿਲੋ ਚਾਹੀਦਾ ਝੋਟੀ ਨੂੰ ਉਹਨੂੰ।
ਕਿੰਨਾ ਕੁ ਦੇ ਦੂਗੀ ਵੀ ਦੁੱਧ? ਠੀਕ ਹੈ।
ਹਾਂ ਕੋਈ ਬਾਹਲਾ ਨਹੀਂ।
ਠੀਕ ਹੈ।
ਹਾਂ।
ਤੇ ਬਾਈ ਜੇ ਆਪਾਂ ਰੇਟ ਦੀ ਗੱਲ ਕਰੀਏ ਵੀ ਰੇਟ ਇਹਦਾ ਕਿੰਨਾ ਕਰੇਗਾ?
ਰੇਟ ਵੀਰੇ ਰਮਨ ਭਲਾ ਕਰਾਲਾ ਨੱਬੇ, ਭਲਾ ਕਰਾਲਾ ਪਚਾਸੀ, ਬਿਆਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ ਠੀਕ ਹੈ। ਕਿੰਨੇ ਦੀ?
ਬਿਆਸੀ ਹਜ਼ਾਰ ਦੀ।
ਬਿਆਸੀ ਹਜ਼ਾਰ ਦੀ।
ਹਾਂ
ਹੋਰ ਕਰ ਦੇਗਾ ਮਾਣ ਤਾਣ?
ਕਰ ਦਿਆਂਗੇ ਮਾਨ ਤਾਨ।
ਠੀਕ ਹੈ।
ਹਾਂ
ਲੈ ਹੁਣ ਸਾਨੂੰ ਤੋਰ ਕੇ ਦਿਖਾ ਦੇ ਬਾਈ। ਝੋਟੀ ਆ ਦੋਸਤੋ ਬਹੁਤ ਸੋਹਣੀ ਕੱਦ ਕਾਠ ਵਾਲੀ ਹੈ ਨਾ, ਸਿੰਗ ਤੋਂ ਤੁਸੀਂ ਚੈੱਕ ਕਰ ਲਓ, ਬਹੁਤ ਸੋਹਣੇ ਸਿੰਗ ਦੀ ਹੈਗੀ। ਤੇ ਬਾਕੀ ਜਿਵੇਂ ਜਿਵੇਂ ਬਾਈ ਕੋਲੇ ਮੱਝਾਂ ਕਹਿੰਦਾ ਆਉਂਦੀਆਂ ਹੁੰਦੀਆਂ ਗੱਲਾਂ ਕਰਦੇ ਸੀਗੇ ਹਨਾ, ਉਵੇਂ ਉਵੇਂ ਆਪਾਂ ਰੇਟ ਜੇ ਕੋਈ ਭਾਅ ਚ ਆਉਂਦਾ ਤਾਂ ਉਹੋ ਜਿਹੇ ਹਿਸਾਬ ਦਾ ਹੀ ਮੁੱਲ ਕਰਦੇ ਹੁੰਦੇ ਆ ਕਹਿੰਦਾ। ਤੇ ਜੇ ਕਿਸੇ ਕੋਈ ਆਪਦੇ ਕੋਲੋਂ ਥੋੜਾ ਘਣਾ ਫਰਕ ਰਹਿ ਜਾਂਦਾ, ਆਹ ਦੇਖੋ ਸੋਹਣੀ ਥਣਾ ਥੂਣਾ ਦਾ ਜਿਹੜਾ ਹੈਗਾ ਸਾਈਜ਼ ਬਹੁਤ ਵਧੀਆ ਹੈਗਾ। ਤੇ ਲੇਵੇ ਦੀ ਤਾਂ ਥੋੜੀ ਜਿਹੀ ਟਾਈਟ ਰਹੂਗੀ ਦੋਸਤੋ, ਆਹ ਦੇਖ ਲਓ ਕੋਲੇ ਕਰ ਦਗਿਆ, ਆਹ ਦੇਖੋ।
ਹਾਂ ਕੰਪੈਕਟ ਆਰਡਰ ਆ ਵੀਰੇ ਰਮਨ ਇਹਦਾ,
ਠੀਕ ਹੈ। ਹਾਂ ਤੇ ਬਾਕੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਇਹੀ ਗੱਲ ਕਹਿੰਦੇ ਹੁੰਦੇ ਆ ਹਨਾ। ਆਹ ਦੇਖੋ ਸਾਈਡ ਤੋਂ ਦੇਖ ਲਓ ਤੁਸੀਂ, ਲੈ ਜਾ ਬਾਈ ਲੈ ਜਾ ਕਰਾਂ। ਥਣਾ ਥੂਣਾ ਦਾ ਸਾਈਜ਼ ਆ ਜਿਹੜਾ ਗੈਪ ਵੀ ਚੰਗਾ ਹੈਗਾ, ਵੀ ਦੋ ਟਾਈਮ ਦੀ ਚਵਾਈ ਕਰਕੇ ਹਨਾ ਘਰੇ।
ਬਹੁਤ ਨਿੱਗਰ ਆ ਰਮਨ ਵੀਰੇ ਝੋਟੀ।
ਹਾਂ ਹਾਂ ਨਹੀਂ ਨਿੱਗਰ ਦਾ ਖਰ ਦੀਂਦੀ ਹੈਗੀ, ਪਿੱਠ ਪੁੜੇ ਦੀ ਬਣਤਰ ਤੋਂ ਵੀ ਚੰਗੀ ਹੈਗੀ। ਦੋ ਟਾਈਮ ਦੀ ਚਵਾਈ ਕਰਕੇ ਹਨਾ ਘਰੇ ਤਸੱਲੀ ਆਪਦੀ ਕਰਕੇ ਫੇਰ ਪਸ਼ੂ ਲੈ ਕੇ ਜਾਇਆ ਕਰੋ, ਕਿਉਂ ਵੀ ਲਾਲੀ?
ਹਾਂ ਹਾਂ ਬਾਈ, ਦੋ ਟਾਈਮ ਤਿੰਨ ਟਾਈਮ ਇੰਨਾ ਟਾਈਮ।
ਹਾਂ ਹਾਂ ਜਿੰਨੇ ਮਰਜ਼ੀ ਵਾਰੀ।
ਹਾਂ ਹਾਂ ਕੋਈ
ਤੇ ਜਦ ਦੁੱਧ ਵੀ ਜਿੰਨਾ ਹੁਣ ਦੱਸਿਆ ਉਹਨਾਂ ਹੈਗਾ।
ਦਸ ਕਿਲੋ ਹੈਗਾ ਬਾਈ।
ਠੀਕ ਹੈ।
ਹਾਂ
ਲੈ ਫਿਰ ਬੰਨਦੇ ਕਰਾਂ, ਆ ਜਾਓ ਕਰਾਂ ਆਪਾਂ ਜਿਹੜਾ ਅਗਲਾ ਪਸ਼ੂ ਉਹ ਵੀ ਤੋਰ ਕੇ ਦਿਖਾਉਣੇ ਆ। ਜਿਵੇਂ ਹੁਣ ਆ ਮੱਝ ਸਕਰੀਨ ਦੇ ਉੱਤੇ ਦਿਸੀ ਜਾਂਦੀ ਜਿਹੜੀ, ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂ ਇਹ ਤੀਜਾ ਸੂਆ ਸੂਈ ਆ ਰਮਨ ਵੀਰੇ।
ਠੀਕ ਆ।
ਹਾਂਜੀ ਵੀਰੇ।
ਤੇ ਮਤਲਬ ਜੇ ਆਖੀਏ ਵੀ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਹੋਇਆ ਬਈ?
ਦੂਜੇ ਸੂਏ ਰਮਨ ਇਹਨੇ ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਦਿੱਤਾ।
ਤੇ ਹੁਣ ਕਿੰਨਾ ਕੁ ਪਾ ਦੂਗੀ ਬਈ?
ਹੁਣ ਵੀਰੇ ਇੰਨਾ ਤਾਂ ਚਾਹੀਦਾ ਹੀ ਆ ਮੈਂ ਇਹਨੂੰ, ਵੈਸੇ ਉਮੀਦ ਤਾਂ ਜ਼ਿਆਦਾ ਦੀ ਆ, ਆਪਾਂ ਪੰਦਰਾਂ ਸੋਲਾਂ ਹੀ ਮੰਨ ਕੇ ਚੱਲੀਏ।
ਠੀਕ ਹੈ, ਮੰਨ ਕੇ ਚੱਲ ਗਏ ਹਾਂ ਵੀ ਵੱਧ ਵੀ ਕੱਢ ਸਕਦੀ ਆ।
ਹਾਂ ਹਾਂ ਸੰਭੀ ਪਲੀ ਬਹੁਤ ਆ ਮੱਝ।
ਠੀਕ ਹੈ। ਤੇ ਜੇ ਆਪਾਂ ਹੁਣ ਇਹਦਾ ਮਤਲਬ ਜੀ ਰੇਟ ਰੇਟ ਕਿੰਨਾ ਕਰੇਂਗੇ ਇਹਦਾ?
ਰੇਟ ਤਾਂ ਰਮਨ ਚਾਹੇ ਕਿੰਨਾ ਕਰਾ ਲਾ, ਪਚਾਨਵੇਂ ਹਜ਼ਾਰ ਦੀ ਮੱਝ ਦੇ ਦਾਂਗੇ।
ਪਚਾਨਵੇਂ ਹਜ਼ਾਰ ਦੀ ਮੱਝ ਦੇਂਗਾ, ਠੀਕ ਹੈ।
ਹਾਂ ਹਾਂ ਵੀਰੇ।
ਤੇ ਇਹਦੇ ਮਗਰ ਕੀ ਹੈਗਾ?
ਮਗਰ ਕੱਟੀ ਆ ਵੀਰੇ ਐਮ ਉਨੱਤੀ ਦੀ।
ਐਮ ਉਨੱਤੀ ਦੀ ਕੱਟੀ।
ਹਾਂ ਵੀਰੇ।
ਲੈ ਹੁਣ ਸਾਨੂੰ ਇਹ ਤੋਰ ਕੇ ਦਿਖਾ ਦੇ।
ਠੀਕ ਆ ਵੀਰੇ, ਤੋਰਦਾ।
ਲੈ ਵੀ ਦੋਸਤੋ ਨਾ ਤੁਹਾਨੂੰ ਹੁਣ ਆਪਾਂ ਮੱਝ ਦਾ ਪਿੱਠ ਪੂੜਾ ਚੈੱਕ ਕਰਾਉਣੇ ਆ ਦੋਸਤੋ। ਮੱਝ ਤੁਸੀਂ ਦੇਖੋਗੇ ਹਨਾ ਵੀ ਥੋੜਾ ਜਿਹਾ ਬੱਚੇ ਦਾ ਕਰਕੇ ਕਾਹਲ ਕਰਦੀ ਹੈ। ਲੇਵੇ ਦੀ ਬਣਤਰ ਦੇਖ ਲਓ ਤੁਸੀਂ ਇੱਕ ਵਾਰ ਨੇੜੇ ਹੋ ਕੇ, ਜਮਾ ਕੈਮਰਾ ਲਾ ਦੇ, ਤੋਰ ਦੇ ਮਾੜੀ ਜੀ ਸੋਹਣਿਆ, ਮਾੜੀ ਜਿਹੀ ਤੋਰ ਲਾ ਕੇ ਰਾ, ਕੋਈ ਗੱਲ ਨਹੀਂ। ਤੇ ਸਾਈਡ ਪੋਜ ਦੇਖ ਲਿਓ ਤੁਸੀਂ ਹਨਾ, ਮੂਹਰਲੇ ਥਣਾਂ ਦੀ ਤੁਹਾਨੂੰ ਪੂਰੀ ਸਾਫ਼ ਦਿਖਾਈ ਦਿੰਦੀ ਹੈ ਤੇ ਸਿੰਗ ਸੁੰਗ ਵੀ ਦਿਖਾਉਣੇ ਆ। ਮੱਝ ਦਾ ਪਿੱਠ ਪੂੜਾ ਹੈਗਾ ਚੰਗਾ, ਵਜਨ ਵਾਲੀ ਮੱਝ ਆ ਦੋਸਤੋ, ਸਿੰਗ ਤਾਂ ਜ਼ਰੂਰ ਖੁੱਲਾ ਪਾਉਂਦੀ ਹੈ। ਬਾਕੀ ਜਿਵੇਂ ਆਪਾਂ ਗੱਲ ਕਰੀਏ ਹਨਾ ਵੀ ਦੁੱਧ ਕੰਨੀਓ, ਜਿਵੇਂ ਬਾਈ ਨੇ ਆਖਿਆ ਤੇ ਦੁੱਧ ਦੀ ਤਸੱਲੀ ਦਿੰਦਾ ਬਾਈ। ਆਜੋ ਬੰਨਦੇ ਬਈ ਬੰਨਦੇ, ਕੋਈ ਗੱਲ ਨਹੀਂ, ਬੰਨਦੇ ਬੰਨਦੇ। ਦੇਖ ਲਓ ਹੁਣ ਤੁਸੀਂ ਸਮਾਰ ਕੇ ਦੋਸਤੋ। ਤੇ ਭਾਈ ਦੋ ਟਾਈਮ ਦੀ ਚਵਾਈ ਹਨਾ, ਜਿਵੇਂ ਆਪਾਂ ਹਰ ਇੱਕ ਥਾਂ ਤੇ ਕਹਿੰਦੇ ਹੁੰਦੇ ਆ, ਘਰੇ ਆ ਕੇ ਤੇ ਤੁਸੀਂ ਤਸੱਲੀ ਆਪ ਕਰਨੀ ਹੈ ਦੋਸਤੋ। ਆਹ ਦੇਖ ਲਓ ਲੇਵੇ ਦੀ। ਆਜੋ ਅਗਲਾ ਪਸ਼ੂ ਤੁਹਾਨੂੰ ਹੋਰ ਵੀ ਆਪਾਂ ਦਿਖਾਉਣੇ ਆ ਤੋਰ ਕੇ। ਹਾਂ ਬਾਈ ਲਾਲੀ, ਜਿਵੇਂ ਆਹ ਆਪ ਨੂੰ ਮੱਝ ਦਿਸੀ ਜਾਂਦੀ ਹੈ ਜਿਹੜੀ ਸਕਰੀਨ ਦੇ ਉੱਤੇ ਹਨਾ, ਤੇ ਇਹ ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂ ਵੀਰੇ। ਇਹ ਰਮਨ ਵੀਰੇ ਦੂਜੇ ਸੂਏ ਸੂਈ ਹੋਈ ਆ।
ਦੂਜੇ ਸੂਏ ਸੂਈ ਹੋਈ ਹੈ, ਠੀਕ ਹੈ।
ਹਾਂ ਵੀਰੇ।
ਤੇ ਜੇ ਗੱਲ ਕਰੀਏ ਆਪਾਂ ਵੀ ਵੀ ਮਤਲਬ ਹੁਣ ਇਹ ਮਤਲਬ ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਵੀਰੇ ਦੋ ਕੁ ਦਿਨਾਂ ਦੀ, ਤਿੰਨਾਂ ਦੀ ਸੂਈ ਆ ਬਸ।
ਹਾਂ, ਤਾਜੀ ਸੂਈ ਹੈ ਹਨਾ, ਠੀਕ ਹੈ।
ਹਾਂ, ਤਾਜੀ ਸੂਈ ਆ। ਹਾਂ,
ਤੇ ਜੇ ਆਪਾਂ ਹੁਣ ਇਹਦਾ ਬੋਲਾ ਕਿੰਨਾ ਕੁ ਹੋਊਗਾ ਬਈ?
ਬੋਲਾ ਵੀਰੇ ਅੱਠ ਨੌ ਕਿਲੋ ਤਿਆਰ ਆ ਹੁਣ।
ਅੱਠ ਕੁ ਕਿਲੋ।
ਹਾਂ, ਅੱਠ ਖੁੱਲਾ ਹੈਗਾ।
ਹਾਂ ਹਾਂ ਠੀਕ ਹੈ ਗੱਲ। ਤੇ ਕਿੰਨਾ ਕੁ ਦੁੱਧ ਪਾ ਦੂਗੀ ਬਈ?
ਬਾਰਾਂ ਤੇਰਾਂ ਕਿਲੋ ਚਾਹੀਦਾ ਰਮਨ ਇਹਨੂੰ।
ਠੀਕ ਆ ਵੀ ਠੀਕ ਆ, ਉਹ ਫਿੱਕੀ ਜ਼ਰੂਰ ਪੈਂਦੀ ਹੈ ਹਨਾ, ਠੀਕ ਹੈ।
ਜਾਤ ਵਾਲੀ ਜਾਤ ਬਹੁਤ ਆ ਝੋਟੀ ਨੂੰ। ਹਾਂ, ਥੋੜੀ ਸੰਭਾਈ ਘੱਟ ਸੀ, ਪਸ਼ੂ ਵਾਲੇ ਸੀ।
ਇਹਦਾ ਮੁੱਲ ਕਿੰਨਾ ਕਰਦਾ ਲਾਲੀ?
ਇਹਦਾ ਮੁੱਲ ਵੀਰੇ ਕਰਾਉਣ ਨੂੰ ਕਿੰਨਾ ਹੀ ਕਰਾ ਲਾ, ਪਝੱਤਰ ਹਜ਼ਾਰ ਦੀ ਰਮਨ ਦੇ ਦਾਂਗੇ।
ਪਚੱਤਰ ਹਜ਼ਾਰ ਦੀ।
ਹਾਂ, ਪਝੱਤਰ ਹਜ਼ਾਰ।
ਲੈ ਹੁਣ ਸਾਨੂੰ ਤੋਰ ਕੇ ਦਿਖਾ ਦੇ। ਲੈ ਵੀ ਦੋਸਤੋ ਮੱਝ ਫਿੱਕੀ ਤਾਂ ਜ਼ਰੂਰ ਪੈਂਦੀ ਹੈ ਥੋੜੀ ਜੀ, ਤੇ ਪਰ ਆਏ ਆ ਵੀ ਹਨਾ ਸਰੀਰਕ ਚਮੜੀ ਦੀ ਜਿਹੜੀ ਹੈਗੀ ਆ ਉਹ ਬਰੀਕ ਪੈਂਦੀ ਆ। ਆਹ ਦੇਖ ਲਓ ਨੇੜੇ ਹੋ ਕੇ ਆਪਾਂ ਕੈਮਰਾ ਵੀ ਤੁਹਾਨੂੰ ਲਾ ਕੇ ਦਿਖਾ ਦੇਣਾ। ਲੇਵੇ ਦੀ ਬਣਤਰ ਦੇਖ ਲਓ ਤੁਸੀਂ, ਆਹ ਦੇਖ ਲਓ ਥੜਾ ਇਹ ਆ ਜਾ ਲਿਆ ਲਾਲੀ, ਕੋਈ ਗੱਲ ਨਹੀਂ, ਇੱਧਰ ਲਿਆ, ਮੋੜ ਲਾ ਮੋੜ ਲਾ। ਸਿੰਗ ਵੀ ਜਿਹੜਾ ਹੈਗਾ ਖੁੱਲਾ ਜ਼ਰੂਰ ਆ ਪਰ ਸੋਹਣਾ ਲੱਗਦਾ ਮੁੜਿਆ ਹੋਇਆ। ਆਹ ਦੇਖ ਲਓ ਸਾਈਡ ਤੋਂ ਆਪਾਂ ਮੂਹਰੇ ਫੇਰ ਲਾ ਦਈਏ ਕੈਮਰੇ ਦੀ ਜਿਹੜੀ ਅਡਰ ਕੁਆਲਿਟੀ ਆ ਉਹ ਸਾਫ਼ ਆ। ਤੇ ਮਗਰਲਾ ਮਤਲਬ ਜਿਵੇਂ ਆਪਾਂ ਗੱਲ ਕਰ ਦਈਏ ਹਨਾ ਵੀ ਤਾਜ਼ੀ ਸੂਈ ਆ, ਚੋਣ ਦੇ ਵਿੱਚ ਮਾੜਾ ਮੋਟਾ ਫਰਕ ਰਹਿ ਜਾਂਦਾ ਤੇ ਥਣ ਦਾ ਮਾੜਾ ਮੋਟਾ ਵੀ ਲੱਗਦਾ ਹੋਊ ਤੁਹਾਨੂੰ ਇੱਕ ਦਾ ਵੀ ਛੋਟਾ ਵੱਡਾ ਹਨਾ। ਤੇ ਪਰ ਵੈਸੇ ਆਹ ਦੇਖ ਲਓ ਇੱਕ ਵਾਰੀ ਆਪਾਂ ਨੇੜੇ ਲਾ ਦਈਏ ਜਮਾ, ਠੀਕ।
ਉਹ ਧਾਰਾਂ ਧਾਰਾਂ ਧੂਰਾਂ ਰਹਿ ਗਈਆਂ ਰਮਨ ਮਾੜੀਆਂ।
ਹਾਂ ਹਾਂ ਨਹੀਂ ਕੋਈ ਗੱਲ ਨਹੀਂ ਲਾਲੀ, ਆਪਾਂ ਨੂੰ ਇਹ ਹੈਗਾ ਜਿਹੜੀ ਆਪਾਂ ਚੀਜ਼ ਹੈਗੀ ਦਿਖਾਤੀ ਹਨਾ, ਦੋ ਟਾਈਮ ਘਰੇ ਆ ਕੇ ਚੋਵੇ ਬੰਦਾ ਤਸੱਲੀ ਕਰੇ ਫੇਰ ਪਸ਼ੂ ਲੈ ਕੇ ਜਾਵੇ ਹਨਾ,
ਹਾਂ ਹਾਂ, ਸਹੀ ਗੱਲ। ਹਾਂ ਹਾਂ, ਬਹੁਤ ਚਵਾਈ ਦੀ ਬਹੁਤ ਜ਼ਿਆਦਾ ਚੰਗੀ ਪੋਲੀ ਆ।
ਠੀਕ ਆ।
ਹਾਂ
ਮਤਲਬ ਕੋਈ ਮਤਲਬ ਆਪਾਂ ਜਿਹੜੇ ਪਸ਼ੂ ਦਿਖਾਏ ਆ ਲਾਲੀ ਹੁਣ ਉਹਨਾਂ ਦੇ ਮਤਲਬ ਚਵਾਈ ਦੇ ਤਿੰਨੇ ਪਸ਼ੂ ਸਾਫ ਆ,
ਬਾਈ, ਕਿਸੇ ਕਿਸਮ ਦੀ ਵੀ ਕੋਈ ਲਾਂਭਾ ਨਹੀਂ ਆਊਗਾ।
ਠੀਕ ਹੈ ਠੀਕ ਆ। ਲੈ ਵੀ ਆਜੋ ਇੱਕ ਬਾਈ ਕੋਲੇ ਜਿਹੜੀ ਹੈਗੀ ਆ ਅਫਸਰ ਝੋਟੀ, ਉਹ ਵੀ ਆਪਾਂ ਦਿਖਾਉਣੇ ਆ। ਵੀ ਦੋਸਤੋ ਨਾ ਤੁਹਾਨੂੰ ਹੁਣ ਇੱਕ ਝੋਟੀ ਜਿਹੜੀ ਦਿਖਾ ਰਹੇ ਆ ਅਫਸਰ, ਤੁਹਾਨੂੰ ਸਕਰੀਨ ਦੇ ਉੱਤੇ ਦਿਸੀ ਜਾਂਦੀ ਹੈ, ਇਹ ਬਾਪੂ ਦੀ ਮੇਰ ਚ ਹੈ ਤੇ ਆਪਾਂ ਬਾਪੂ ਨਾਲ ਵੀ ਗੱਲਬਾਤ ਕਰਾਉਣੇ ਆ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਪੂ ਜੀ ਤੁਹਾਡਾ ਨਾਮ ਕੀ ਹੈ?
ਜੰਗ ਬਹਾਦਰ ਸਿੰਘ।
ਜੰਗ ਬਹਾਦਰ ਸਿੰਘ। ਤੇ ਬਾਪੂ ਜੀ ਜਿਵੇਂ ਆਪਾਂ ਝੋਟੀ ਜਿਹੜੀ ਤੁਸੀਂ ਹੁਣ ਵੇਚਣੀ ਹੈ ਇਹ, ਤੇ ਕਹਿ ਦੰਦ ਹੈ ਇਹ?
ਇਹ ਦੋ ਦੰਦ ਕੱਢ ਦਿਆ ਜੀ।
ਅੱਛਾ, ਦੋ ਦੰਦ, ਠੀਕ ਹੈ।
ਹਾਂਜੀ।
ਤੇ ਕਿੰਨਾ ਮੁੱਲ ਕਰਦੇ ਹੋ ਬਾਪੂ ਜੀ?
ਇਹਦਾ ਸਹੀ ਰੇਟ ਫਿਕਸ ਤੀਹ ਹਜ਼ਾਰ ਰੁਪਇਆ।
ਤੀਹ ਹਜ਼ਾਰ ਰੁਪਇਆ, ਠੀਕ ਹੈ। ਬਾਪੂ ਜੀ ਇੱਕ ਨੰਬਰ ਬੋਲ ਦਿਓ ਤੁਸੀਂ।
ਨੰਬਰ ਹੈ ਅਠੱਤਰ ਤਿੰਨ ਛਿਹੱਤਰ ਜ਼ੀਰੋ ਤੇਤੀ ਉਣਾਨਵੇਂ।
ਠੀਕ ਹੈ ਜੀ। ਲੈ ਵੀ ਦੋਸਤੋ ਹੁਣ ਆਪਾਂ ਤੁਹਾਨੂੰ ਝੋਟੀ ਜਿਹੜੀ ਤੋਰ ਕੇ ਦਿਖਾਉਣੇ ਆ। ਪਹਿਲਾਂ ਤੁਹਾਨੂੰ ਖੜੀ ਦਾ ਸਿੰਗ ਸੁੰਗ ਚੈੱਕ ਕਰਾ ਦਈਏ। ਤੇ ਆਹ ਦੇਖ ਲਓ, ਕੁੰਡੇ ਸਿੰਗ ਵਾਲੀ ਅਫਸਰ ਝੋਟੀ ਹੈਗੀ। ਤੇ ਬਾਈ ਤੋਰੀ ਕਰਾ ਲਾਲੀ। ਤੇ ਵਜਨ ਵੁਜਨ ਤੁਸੀਂ ਆਪ ਚੈੱਕ ਕਰਨਾ। ਤੀਹ ਹਜ਼ਾਰ ਰੁਪਏ ਬਾਪੂ ਨੇ ਰੇਟ ਕੀਤਾ ਇਹਦਾ। ਤੇ ਬਾਕੀ ਤੋਰ ਤੁਸੀਂ ਚੈੱਕ ਕਰ ਲਓ, ਬਣਤਰ ਹੈ ਜਿਹੜੀ ਪਿੱਛੇ ਦੀ ਉਹ ਵੀ ਤੁਸੀਂ ਦੇਖ ਲਓ ਹਨਾ। ਤੇ ਬੰਨਦੇ ਬਈ ਬੰਨਦੇ ਕਿਨਾ ਆਪਾਂ ਥੱਲੋਂ ਥੋੜਾ ਜਿਹਾ ਨਾ ਥਣਾ ਤੇ ਕੈਮਰਾ ਲਾ ਦਈਏ।
ਗਾ ਤੋਰਾ ਲੰਮੀ ਬਸ।
ਆਹ ਦੇਖ ਲਓ ਦੋਸਤੋ ਹਨਾ ਵੀ ਥਣਾ ਦਾ ਜਿਹੜਾ ਹੈਗਾ ਤੁਸੀਂ ਥੱਲੋਂ ਨਿੱਕੇ ਨਿੱਕੇ ਜਿਹੜੇ ਹੈਗੇ ਥਣ ਉਹ ਤੁਸੀਂ ਚੈੱਕ ਕਰ ਲਓ।
ਉਹ ਪੂੰਛ ਛੱਡ ਕੇ ਉਹ ਇੱਥੇ ਇੱਥੇ ਹੁਣ ਵੇਖ, ਹੁਣ ਵੇਖ ਥਣ, ਹੁਣ
ਤੇ ਹਾਂ, ਤੇ ਜੇ ਵੀਰ ਨੂੰ ਕਿਸੇ ਨੂੰ ਇਹ ਪਸੰਦ ਹੋਈ ਤਾਂ ਤੁਸੀਂ ਇਹ ਬਾਪੂ ਜੀ ਦਾ ਨੰਬਰ ਲਾ ਕੇ ਜਾਂ ਲਾਲੀ ਬਾਈ ਦਾ ਨੰਬਰ ਲਾ ਕੇ ਤੇ ਤੁਸੀਂ ਖਰੀਦ ਸਕਦੇ ਹੋ।
ਆਹ ਥਣ ਥਣ ਹੁਣ ਵੇਖ।
ਹਾਂ ਵੀ ਕਿਸਾਨ ਭਰਾਵੋ, ਜੇ ਆਪਾਂ ਜਿਹੜੇ ਪਸ਼ੂ ਤੁਹਾਨੂੰ ਤੋਰ ਕੇ ਦਿਖਾਏ ਆ ਹਨਾ, ਤਿੰਨੇ ਦੇ ਤਿੰਨੇ ਜਿਹੜੀਆਂ ਤੁਹਾਨੂੰ ਸਕਰੀਨ ਦੇ ਉੱਤੇ ਪਸ਼ੂ ਦਿਸ ਰਹੇ ਆ, ਜੇ ਕਿਸੇ ਵੀਰ ਨੂੰ ਇਹ ਪਸੰਦ ਹੋਇਆ ਨਾ ਫੋਨ ਨੰਬਰ ਲਾ ਕੇ ਤੁਸੀਂ ਖਰੀਦ ਸਕਦੇ ਹੋ ਦੋਸਤੋ। ਲਾਸਟ ਦੇ ਉੱਤੇ ਤੁਹਾਨੂੰ ਇਹੀ ਕਹਿਣਾ ਚਾਹੁੰਦੇ, ਜਿਹੜੇ ਵੀ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਦੇ ਹੁੰਦੇ ਨੇ ਹਨਾ, ਲਾਈਕ ਤੇ ਕਮੈਂਟ ਕਰਦੇ ਹੁੰਦੇ ਨੇ, ਉਹਨਾਂ ਵੀਰਾਂ ਦਾ ਆਪਾਂ ਤੁਹਾਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਦੋਸਤੋ।